ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ 5 ਹਾਲਾਤਾਂ ਵਿੱਚ ਕਦੇ ਵੀ ਗੁਰਬਾਣੀ ਦਾ ਪਾਠ ਨਹੀਂ ਕਰਨਾ ਚਾਹੀਦਾ। ਇਹ ਗੱਲ ਸੁਣ ਕੇ ਤੁਹਾਨੂੰ ਹੈਰਾਨੀ ਹੋ ਸਕਦੀ ਹੈ ਕਿ ਆਖਿਰ ਉਹ ਕਿਹੜੀਆਂ ਹਾਲਾਤਾਂ ਹਨ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜੇਕਰ ਤੁਸੀਂ ਗੁਰੂ ਘਰ ਦੇ ਦੀਵਾਨ ਜਾਂ ਸਮਾਗਮ ਵਿੱਚ ਮੌਜੂਦ ਹੋ, ਜਿੱਥੇ ਪਹਿਲਾਂ ਤੋਂ ਹੀ ਗੁਰਬਾਣੀ ਦਾ ਕੀਰਤਨ, ਕਥਾ ਜਾਂ ਪਾਠ ਚੱਲ ਰਿਹਾ ਹੈ, ਤਾਂ ਉੱਚੀ ਆਵਾਜ਼ ਵਿੱਚ ਆਪਣਾ ਨਿੱਜੀ ਪਾਠ ਜਿਵੇਂ ਕਿ ਗੁਟਕਾ ਸਾਹਿਬ ਤੋਂ ਕਰਨਾ ਬਿਲਕੁਲ ਠੀਕ ਨਹੀਂ। ਗੁਰਬਾਣੀ ਦਾ ਮਕਸਦ ਸਿਰਫ ਪਾਠ ਕਰਨਾ ਨਹੀਂ, ਸਗੋਂ ਸੁਣਨ, ਸਮਝਣ ਅਤੇ ਮਨ ਨੂੰ ਇਕਾਗਰ ਕਰਨਾ ਹੈ। ਜਿਵੇਂ ਕਿ ਜਪਜੀ ਸਾਹਿਬ ਜੀ ਵਿੱਚ ਫਰਮਾਇਆ ਗਿਆ ਹੈ, ਗਾਵੀਏ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜਦੋਂ ਤੁਸੀਂ ਆਪਣਾ ਨਿੱਜੀ ਪਾਠ ਕਰਦੇ ਹੋ ਤਾਂ ਨਾ ਸਿਰਫ ਤੁਹਾਡਾ ਧਿਆਨ ਵੰਡਿਆ ਜਾਂਦਾ ਹੈ, ਬਲਕਿ ਦੀਵਾਨ ਵਿੱਚ ਬੈਠੀ ਹੋਰ ਸੰਗਤ ਦਾ ਧਿਆਨ ਵੀ ਖਿੱਚਿਆ ਜਾਂਦਾ ਹੈ। ਇਸ ਨਾਲ ਚੱਲ ਰਹੇ ਕੀਰਤਨ ਜਾਂ ਕਥਾ ਦਾ ਅਦਬ ਘਟਦਾ ਹੈ। ਇਸ ਸਮੇਂ ਸਭ ਤੋਂ ਵਧੀਆ ਮਰਿਆਦਾ ਇਹ ਹੈ ਕਿ ਚੱਲ ਰਹੇ ਪ੍ਰੋਗਰਾਮ ਨੂੰ ਪੂਰੇ ਧਿਆਨ ਨਾਲ ਸੁਣੋ ਅਤੇ ਮਨ ਨੂੰ ਇਕਾਗਰ ਕਰੋ। ਜੇਕਰ ਨਿੱਜੀ ਪਾਠ ਬਹੁਤ ਜ਼ਰੂਰੀ ਹੋਵੇ ਤਾਂ ਹਾਲ ਤੋਂ ਬਾਹਰ ਜਾ ਕੇ ਸਾਫ਼ ਅਤੇ ਸ਼ਾਂਤ ਥਾਂ 'ਤੇ ਬੈਠ ਕੇ ਵੀ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਤੁਸੀਂ ਜਦੋਂ ਕਿਸੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂ ਸਮਾਗਮ ਵਿੱਚ ਮੌਜੂਦ ਹੋ ਤਾਂ ਕਈ ਵਾਰ ਉੱਥੇ ਗੁਰਬਾਣੀ ਦਾ ਕੀਰਤਨ, ਕਥਾ ਜਾਂ ਇਤਿਹਾਸਿਕ ਵਿਆਖਿਆ ਚੱਲ ਰਹੀ ਹੁੰਦੀ ਹੈ। ਅਫਸੋਸ, ਅਸੀਂ ਕਈ ਵਾਰ ਗੁਟਕਾ ਸਾਹਿਬ ਫੜ ਕੇ ਆਪਣਾ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜੋ ਮਨਮਤ ਹੈ ਅਤੇ ਚੱਲ ਰਹੇ ਕੀਰਤਨ ਦਾ ਨਿਰਾਦਰ ਹੈ। ਨਾ ਤਾਂ ਤੁਹਾਡਾ ਧਿਆਨ ਨਿਤਨੇਮ ਵਿੱਚ ਲੱਗਦਾ ਹੈ, ਨਾ ਹੀ ਕੀਰਤਨ ਦੇ ਆਨੰਦ ਵਿੱਚ। ਇਸ ਨੂੰ ਸਮਝਣ ਲਈ ਧਿਆਨ ਦਿਓ, ਜਿਵੇਂ ਇੱਕ ਕਲਾਸ ਵਿੱਚ ਮੈਥ ਦਾ ਟੀਚਰ ਕਲਾਸ ਲੈ ਰਿਹਾ ਹੈ ਅਤੇ ਹੋਰ ਵਿਦਿਆਰਥੀ ਉਸ ਨੂੰ ਸੁਣ ਰਹੇ ਹਨ ਅਤੇ ਇੱਕ ਵਿਦਿਆਰਥੀ ਆਪਣੀ ਸਾਇੰਸ ਦੀ ਕਿਤਾਬ ਖੋਲ੍ਹ ਕੇ ਪੜ੍ਹਨਾ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਨਾਲ ਆਸ-ਪਾਸ ਬੈਠੇ ਬੱਚੇ ਵੀ ਡਿਸਟਰਬ ਹੁੰਦੇ ਨੇ ਅਤੇ ਟੀਚਰ ਦਾ ਪਾਠ ਸਮਝਣ 'ਚ ਵੀ ਮੁਸ਼ਕਲ ਹੁੰਦੀ ਹੈ। ਸੋ ਇਸ ਤਰ੍ਹਾਂ ਨਾ ਤਾਂ ਉਹ ਬੱਚੇ ਲਈ ਸਿੱਖਣ ਦਾ ਮੌਕਾ ਰਹਿੰਦਾ ਹੈ। ਸੋ ਦੁਬਾਰਾ ਸਮਝਦੇ ਹਾਂ, ਇਸੇ ਤਰ੍ਹਾਂ ਗੁਰਦੁਆਰੇ ਵਿੱਚ ਚੱਲ ਰਹੀ ਬਾਣੀ ਦਾ ਪਾਠ ਧਿਆਨ ਨਾਲ ਸੁਣਨਾ ਹੀ ਸਹੀ ਮਰਿਆਦਾ ਹੈ। ਸੋ ਜੇ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਬੈਠੇ ਹੋ, ਜਿੱਥੇ ਹਜ਼ੂਰੀ ਰਾਗੀ ਸਿੰਘ ਕੀਰਤਨ ਕਰ ਰਹੇ ਹਨ ਅਤੇ ਤੁਸੀਂ ਆਪਣੀ ਉੱਚੀ ਆਵਾਜ਼ ਵਿੱਚ ਨਿਤਨੇਮ ਕਰਨਾ ਸ਼ੁਰੂ ਕਰ ਦਿੰਦੇ ਹੋ, ਤਾਂ ਇਹ ਮਨਮਤ ਅਤੇ ਚੱਲ ਰਹੇ ਕੀਰਤਨ ਦਾ ਆਨੰਦ ਖਤਮ ਕਰ ਦਿੰਦਾ ਹੈ। ਗੁਰਮਤਿ ਸਿਖਾਉਂਦੀ ਹੈ ਕਿ ਸੰਪੂਰਨ ਗਿਆਨ ਨਾਲ ਚੱਲ ਰਹੀ ਬਾਣੀ ਹੀ ਸਰਵਣ ਕਰਨੀ ਚਾਹੀਦੀ ਹੈ। ਜੇ ਪਾਠ ਬਹੁਤ ਜ਼ਰੂਰੀ ਹੋਵੇ ਤਾਂ ਉਸ ਨੂੰ ਦੀਵਾਨ ਹਾਲ ਤੋਂ ਬਾਹਰ ਜਾ ਕੇ ਇੱਕ ਸ਼ਾਂਤ ਅਤੇ ਸਾਫ਼ ਥਾਂ 'ਤੇ ਬੈਠ ਕੇ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਪੂਰੀ ਮਰਿਆਦਾ, ਸਤਿਕਾਰ ਅਤੇ ਧਿਆਨ ਨਾਲ ਪੜ੍ਹਨਾ ਸਾਡੇ ਲਈ ਸਭ ਤੋਂ ਵਧੀਆ ਹੈ। ਇਹ ਸਾਡੇ ਮਨ, ਸਰੀਰ ਅਤੇ ਰੂਹ ਨੂੰ ਤਿਆਰ ਕਰਦਾ ਹੈ ਅਤੇ ਸਾਡੀ ਆਤਮਾ ਦੀ ਖੁਸ਼ੀ ਦਾ ਕਾਰਨ ਬਣਦਾ ਹੈ। ਦੂਜੀ ਗੱਲ, ਗੁਰਬਾਣੀ ਪੜ੍ਹਦਿਆਂ ਸਿਰ ਢੱਕਿਆ ਹੋਣਾ ਤੇ ਸਰੀਰਕ ਸ਼ੁੱਧਤਾ ਬਹੁਤ ਜ਼ਰੂਰੀ ਹੈ। ਉਦਾਹਰਣ ਵਜੋਂ ਨੰਗੇ ਵਾਲਾਂ ਜਾਂ ਗੰਦਗੀ ਵਾਲੇ ਸਰੀਰ ਨਾਲ ਪਾਠ ਕਰਨ ਨਾਲ ਗੁਰਬਾਣੀ ਦੀ ਮਰਿਆਦਾ ਘਟਦੀ ਹੈ। ਇਸ ਦਾ ਸਿੱਧਾ ਅਸਰ ਮਨ ਤੇ ਰੂਹ ਉੱਤੇ ਪੈਂਦਾ ਹੈ। ਤੀਜੀ ਗੱਲ ਇਹ ਹੈ ਕਿ ਨਿਤਨੇਮ ਜਾਂ ਗੁਰਬਾਣੀ ਪਾਠ ਕਰਨ ਤੋਂ ਪਹਿਲਾਂ ਸਰੀਰਕ ਸ਼ੁੱਧਤਾ ਬਹੁਤ ਜ਼ਰੂਰੀ ਹੈ। ਇਸ ਦਾ ਮਤਲਬ ਹੈ ਇਸ਼ਨਾਨ ਕਰਨਾ ਅਤੇ ਸਾਫ਼ ਸੁਥਰੇ ਸਰੀਰ ਨਾਲ ਬੈਠ ਕੇ ਪਾਠ ਕਰਨਾ। ਸਿੱਖ ਰਹਿਤ ਮਰਿਆਦਾ ਵਿੱਚ ਇਸ ਗੱਲ ਨੂੰ ਜੋੜਿਆ ਗਿਆ ਹੈ ਕਿ ਗੁਰੂ ਦੀ ਹਜ਼ੂਰੀ ਵਿੱਚ ਜਾਣ ਤੋਂ ਪਹਿਲਾਂ ਜਾਂ ਗੁਰਬਾਣੀ ਪਾਠ ਕਰਨ ਤੋਂ ਪਹਿਲਾਂ ਸਰੀਰਕ ਸ਼ੁੱਧਤਾ ਨੂੰ ਯਕੀਨੀ ਬਣਾਉਣਾ ਜ਼ਰੂਰੀ ਹੈ, ਫਿਰ ਚਾਹੇ ਆਪ ਗ੍ਰਸਤੀ ਵਾਲੇ ਹੋ ਜਾਂ ਨਾ ਹੋ। ਇਸ ਦਾ ਮਤਲਬ ਸਿਰਫ ਪਾਣੀ ਨਾਲ ਨਹਾਉਣਾ ਹੀ ਨਹੀਂ, ਸਗੋਂ ਮਨ ਨੂੰ ਵੀ ਪਵਿੱਤਰ, ਤਾਜ਼ਗੀ ਭਰਿਆ ਅਤੇ ਇਕਾਗਰ ਬਣਾਉਣ ਵਾਲਾ ਮਹਿਸੂਸ ਕਰਨਾ ਹੈ। ਚਾਹੇ ਤੁਸੀਂ ਟਾਇਲਟ ਤੋਂ ਆ ਕੇ ਹੀ ਬੈਠੇ ਹੋ, ਨਿਤਨੇਮ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੇ ਗੁਟਕਾ ਸਾਹਿਬ ਤੋਂ ਗੁਰਬਾਣੀ ਪਾਠ ਕਰਨ ਤੋਂ ਪਹਿਲਾਂ ਸਰੀਰ ਦਾ ਇਸ਼ਨਾਨ ਬਹੁਤ ਜ਼ਰੂਰੀ ਹੈ। ਸਵੇਰੇ ਨਿਤਨੇਮ ਆਰੰਭ ਕਰਨ ਤੋਂ ਪਹਿਲਾਂ ਇਸ਼ਨਾਨ ਕਰਨਾ ਇੱਕ ਮਰਿਆਦਾ ਹੈ। ਜੇ ਕਿਸੇ ਕਾਰਨ ਪੂਰਾ ਇਸ਼ਨਾਨ ਸੰਭਵ ਨਾ ਹੋਵੇ ਤਾਂ ਘੱਟੋ ਘੱਟ ਹੱਥ, ਮੂੰਹ ਅਤੇ ਪੰਜ ਇਸ਼ਨਾਨੇ ਯਾਨੀ ਹੱਥ ਪੈਰ ਧੋ ਕੇ ਹੀ ਗੁਰਬਾਣੀ ਪਾਠ ਸ਼ੁਰੂ ਕੀਤਾ ਜਾਵੇ। ਇਸ ਦੌਰਾਨ ਗੁਟਕਾ ਸਾਹਿਬ ਨੂੰ ਸੇਵਾ ਕਰਨ ਸਮੇਂ ਨੰਗੇ ਸਿਰ, ਖੁੱਲ੍ਹੇ ਵਾਲ ਜਾਂ ਪੈਰਾਂ ਵਿੱਚ ਜਰਾਬਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਸਭ ਮਰਿਆਦਾ ਗੁਰੂ ਸਾਹਿਬ ਜੀ ਦੀ ਬਾਣੀ ਦੇ ਪਾਠ ਨੂੰ ਅਤੇ ਮਨ ਦੀ ਇਕਾਗਰਤਾ ਨੂੰ ਇਕੱਠਾ ਕਰਨ ਲਈ ਹਨ। ਚੌਥੀ ਗੱਲ ਹੈ ਬੈਠਣ ਦੀ ਥਾਂ ਦੀ ਚੋਣ। ਪਾਠ ਕਰਦੇ ਸਮੇਂ ਹਮੇਸ਼ਾ ਇਹ ਧਿਆਨ ਰੱਖੋ ਕਿ ਤੁਹਾਡਾ ਆਸਣ ਕਿਸੇ ਵੀ ਤਰ੍ਹਾਂ ਕਿਸੇ ਦੂਜੇ ਦੇ ਪੈਰਾਂ ਵਾਲੇ ਪਾਸੇ ਨਾ ਹੋਵੇ। ਗੁਰਬਾਣੀ ਪੜ੍ਹਦੇ ਸਮੇਂ ਬਰਾਬਰ ਜਾਂ ਥੋੜ੍ਹਾ ਉੱਚਾ ਆਸਣ ਹੋਣਾ ਚਾਹੀਦਾ ਹੈ, ਪਰ ਕਿਸੇ ਹੋਰ ਦੀ ਮੰਜੀ ਜਾਂ ਆਸਣ ਤੋਂ ਨੀਵਾਂ ਨਹੀਂ ਹੋਣਾ ਚਾਹੀਦਾ। ਮਤਲਬ ਕਿਸੇ ਦੇ ਪੈਰਾਂ ਵਾਲੇ ਪਾਸੇ ਬੈਠ ਕੇ ਗੁਰਬਾਣੀ ਦਾ ਪਾਠ ਨਹੀਂ ਕਰਨਾ ਚਾਹੀਦਾ। ਜਦੋਂ ਵੀ ਗੁਰਬਾਣੀ ਦਾ ਪਾਠ ਕੀਤਾ ਜਾਂਦਾ ਹੈ, ਕੋਸ਼ਿਸ਼ ਕਰੋ ਕਿ ਆਸਣ ਬਰਾਬਰ ਹੋਵੇ ਜਾਂ ਹਲਕਾ ਉੱਚਾ ਹੋਵੇ ਅਤੇ ਤੁਹਾਡੇ ਆਸਣ ਤੋਂ ਉੱਚਾ ਕੋਈ ਹੋਰ ਨਾ ਬੈਠਾ ਹੋਵੇ। ਇਸ ਤਰ੍ਹਾਂ ਪਾਠ ਦੇ ਸਮੇਂ ਗੁਰੂ ਸਾਹਿਬ ਜੀ ਦੀ ਬਾਣੀ ਦਾ ਪੂਰਾ ਸਤਿਕਾਰ ਬਣਿਆ ਰਹਿੰਦਾ ਹੈ। ਹਮੇਸ਼ਾ ਯਾਦ ਰੱਖੋ ਕਿ ਗੁਰਬਾਣੀ ਪਾਠ ਦਾ ਅਸਲ ਮਕਸਦ ਸਿਰਫ ਪੜ੍ਹਨਾ ਨਹੀਂ, ਸਗੋਂ ਧਿਆਨ, ਨਿਮਰਤਾ ਅਤੇ ਮਰਿਆਦਾ ਨਾਲ ਬਾਣੀ ਨੂੰ ਆਪਣੇ ਮਨ ਤੇ ਰੂਹ ਵਿੱਚ ਵਸਾਉਣਾ ਹੈ। ਪੰਜਾਂ ਸਿੰਘਾਂ ਵੱਲੋਂ ਵੀ ਹਦਾਇਤ ਦਿੱਤੀ ਗਈ ਹੈ ਕਿ ਭਾਈ ਸਿਰਹਾਣੇ ਵਾਲੇ ਪਾਸੇ ਬੈਠ ਕੇ ਹੀ ਬਾਣੀ ਪੜ੍ਹੋ। ਇਸ ਮਰਿਆਦਾ ਨਾਲ ਪਾਠ ਕਰਨ ਨਾਲ ਨਾ ਸਿਰਫ ਤੁਹਾਡਾ ਮਨ ਇਕਾਗਰ ਹੁੰਦਾ ਹੈ, ਬਲਕਿ ਗੁਰੂ ਸਾਹਿਬ ਜੀ ਦੀ ਬਾਣੀ ਦਾ ਸਤਿਕਾਰ ਵੀ ਬਣਿਆ ਰਹਿੰਦਾ ਹੈ। ਪੰਜਵੀਂ ਗੱਲ ਇਹ ਹੈ ਕਿ ਗੁਰਬਾਣੀ ਪਾਠ ਕਰਨ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਸ਼ਰਾਬ, ਮੀਟ, ਅੰਡੇ ਜਾਂ ਹੋਰ ਨਸ਼ਾ ਕਰਨ ਵਾਲੀ ਚੀਜ਼ ਖਾਣ ਜਾਂ ਪੀਣ ਤੋਂ ਬਾਅਦ ਕਦੇ ਵੀ ਬਾਣੀ ਨਹੀਂ ਪੜ੍ਹਨੀ ਚਾਹੀਦੀ। ਗੁਰੂ ਸਾਹਿਬਾਂ ਨੇ ਖਾਲਸੇ ਨੂੰ ਸਾਫ਼ ਸੁਥਰਾ ਅਤੇ ਸੰਯਮਿਤ ਜੀਵਨ ਜੀਣ ਦੀ ਸਿੱਖਿਆ ਦਿੱਤੀ ਹੈ। ਜੇ ਮਨ ਗੁਰੂ ਦੀ ਬਾਣੀ ਵੱਲ ਖਿੱਚਦਾ ਹੈ ਤਾਂ ਸਭ ਤੋਂ ਪਹਿਲਾਂ ਨਸ਼ਿਆਂ ਅਤੇ ਅਸ਼ੁੱਧ ਆਚਰਣ ਤੋਂ ਤੌਬਾ ਕਰਕੇ ਮਨ ਅਤੇ ਤਨ ਪਵਿੱਤਰ ਕਰਨਾ ਚਾਹੀਦਾ ਹੈ। ਗੁਰਮੁਖ ਦਾ ਮੁੱਖ ਸਿਧਾਂਤ ਸੱਚਾਈ, ਸ਼ੁੱਧਤਾ ਅਤੇ ਅਦਬ ਨਾਲ ਜੀਵਨ ਜਿਉਣਾ ਹੈ। ਮਨੁੱਖੀ ਮਨ ਦੀ ਚੇਤਨਾ ਅਤੇ ਇਕਾਗਰਤਾ ਗੁਰੂ ਦੀ ਬਾਣੀ ਪੜ੍ਹਨ ਲਈ ਬਹੁਤ ਜ਼ਰੂਰੀ ਹੈ। ਨਸ਼ੇ ਦੇ ਪ੍ਰਭਾਵ ਹੇਠ ਮਨ ਗੁਰੂ ਦੇ ਉਪਦੇਸ਼ਾਂ ਨੂੰ ਸਹੀ ਤਰ੍ਹਾਂ ਨਹੀਂ ਸਮਝ ਸਕਦਾ। ਉਦਾਹਰਣ ਵਜੋਂ, ਜੇ ਕੋਈ ਰਾਤ ਨੂੰ ਸ਼ਰਾਬ ਪੀ ਕੇ ਸਵੇਰੇ ਉੱਠਦਾ ਹੈ ਅਤੇ ਬਿਨਾਂ ਇਸ਼ਨਾਨ ਕੀਤੇ ਅਤੇ ਅਸ਼ੁੱਧ ਮਨ ਨਾਲ ਗੁਟਕਾ ਸਾਹਿਬ ਪੜ੍ਹਨ ਲੱਗਦਾ ਹੈ, ਤਾਂ ਇਹ ਗੁਰੂ ਦੇ ਹੁਕਮ ਨੂੰ ਨਾ ਮੰਨਣ ਦੇ ਬਰਾਬਰ ਹੈ। ਇਸ ਲਈ ਜੇ ਕਿਸੇ ਦਾ ਮਨ ਗੁਰੂ ਦੇ ਚਰਨਾਂ ਨਾਲ ਜੁੜਨ ਦੀ ਇੱਛਾ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਮਨ, ਸਰੀਰ ਅਤੇ ਜੀਵਨ ਨੂੰ ਪਵਿੱਤਰ ਬਣਾਉਣਾ ਜ਼ਰੂਰੀ ਹੈ।
ਬਹੁਤ ਲੋਕ ਸਮਾਜ ਵਿੱਚ ਦੇਖੇ ਗਏ ਹਨ ਕਿ ਸਵੇਰੇ ਨਿਤਨੇਮ ਪੜ੍ਹਦੇ ਹਨ ਅਤੇ ਸ਼ਾਮ ਨੂੰ ਸ਼ਰਾਬ, ਮੀਟ ਜਾਂ ਅੰਡੇ ਖਾਂਦੇ ਹਨ। ਇਸ ਤਰ੍ਹਾਂ ਉਹ ਪਾਪਾਂ ਦੇ ਭਾਗੀ ਬਣਦੇ ਹਨ। ਜੇ ਤੁਸੀਂ ਕਿਸੇ ਨੂੰ ਇਸ ਤਰ੍ਹਾਂ ਦੇ ਆਚਰਣ ਕਰਦੇ ਦੇਖੋ ਤਾਂ ਬੜੇ ਪਿਆਰ ਨਾਲ ਉਸ ਨੂੰ ਸਮਝਾਓ। ਜੇ ਮਨ ਵਿੱਚ ਗੁਰੂ ਨਾਲ ਜੁੜਨ ਦੀ ਇੱਛਾ ਹੈ ਅਤੇ ਮਨ ਸਟਰੋਂਗ ਹੈ ਤਾਂ ਛੋਟੀਆਂ-ਛੋਟੀਆਂ ਆਸਾਨੀ ਨਾਲ ਛੱਡਣ ਵਾਲੀਆਂ ਚੀਜ਼ਾਂ ਨੂੰ ਤਿਆਗ ਕੇ ਗੁਰੂ ਵਾਲੇ ਬਣੋ। ਇਸ਼ਨਾਨ ਕਰਕੇ ਮਰਿਆਦਾ ਨਾਲ ਬੈਠ ਕੇ ਬਾਣੀ ਪੜ੍ਹੋ। ਗੁਰੂ ਸਾਹਿਬ ਜੀ ਤੁਹਾਨੂੰ ਜ਼ਰੂਰ ਫਲ ਦੇਣਗੇ। ਸੋ ਇਸ ਤਰ੍ਹਾਂ ਇਹਨਾਂ ਪੰਜਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ।